ਦੀ ਗੱਲ ਕੀਤੀ ਜਾਵੇ ਜਿਹੜਾ ਦਰਮੰਦ ਸਾਹਿਬ ਦੇ ਸੁਖਬੀਰ ਬਾਲੂ ਦੇ ਉੱਪਰ ਹਮਲਾ ਹੋਇਆ ਗੋਲੀ ਚਲਾਈ ਗਈ ਹੈ ਕੱਲ ਕੋਈ ਚੋਰ ਬਿਆਨ ਆ ਰਿਹਾ ਸੀ ਕਿ ਅਮੀਸ਼ਿਆ ਸਭ ਕੋ ਚੋਰ ਬਿਆਨ ਦੇਗਾ ਨੇ ਵਖੋ ਦੇ ਬਾਰੇ ਮਾਨ ਸਾਹਿਬ ਨੇ ਬੋਲਦਿਆਂ ਵੀ ਸਟੇਜ ਤੇ ਗੱਲ ਕਹੀ ਆ ਕਿ ਜਦੋਂ 72 ਸਾਲ ਦੇ ਇੱਕ ਬੁੱਢੇ ਨੂੰ ਵੀ ਦੁਬਾਰਾ ਹਥਿਆਰ ਚੁੱਕਣੇ ਪੈ ਜਾਣ ਤੇ ਸਟੇਟ ਨੂੰ ਇਹ ਗੱਲ ਮੰਨ ਲੈਣੀ ਚਾਹੀਦੀ ਆ ਕਿ ਲੋਕ ਨਾ ਖੁਸ਼ ਨੇ ਔਰ ਖਾਸ ਤੌਰ ਤੇ ਇੱਕ ਜਿਹੜਾ ਉਹਨਾਂ ਸੁਨੇਹਾ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਬੰਦਿਆਂ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੁੱਲੋ ਕੇ ਮੰਨਿਆ ਹੋਵੇ ਕਿ ਉਹਨਾਂ ਕੋਲ ਗਲਤੀ ਇੱਥੇ ਇੱਕ ਗੱਲ ਮੈਂ ਹੋਰ ਐਡ ਕਰਨ ਪਿਛਲੇ ਸਮਿਆਂ ਦੇ ਵਿੱਚ ਕੀ ਹੋਇਆ ਕਿ ਜਿਹੜਾ ਜਿਹੜਾ ਬੰਦਾ ਇਸ ਗੱਲ ਨੂੰ ਨਹੀਂ ਸੀ ਮਤਲਬ ਜਿਹੜਾ ਬੰਦਾ ਇਹਨੂੰ ਖੁੱਲ੍ਹ ਕੇ ਕਹਿੰਦਾ ਸੀ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਉਹਨਾਂ ਦੀ ਰਹਿਮਾਈ ਦੇ ਅੱਥੇ ਸਭ ਕੁਝ ਆ ਉਹਨਾਂ ਨੂੰ ਉਹਨਾਂ ਦੀਆਂ ਨੌਕਰੀਆਂ ਤੋਂ ਵੀ ਫਾਰਕ ਕੀਤਾ ਗਿਆ ਪੰਜ ਪੈਰੇ ਸਹਿਬਾਨ ਸਾਡੇ ਵਿੱਚ ਸੀ ਉਹਨਾਂ ਨੂੰ ਇਸੇ ਮੁੱਦੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਤੋਂ ਬਾਅਦ ਕਾਲ ਤੱਕ ਸਾਬ ਤੋਂ ਛੁੱਟੀ ਦਿੱਤੀ ਗਈ ਉਹ ਸਾਰੇ ਸੱਚ ਸਾਬਤ ਹੋਏ ਨੇ ਜਿਹੜੇ ਪਿਛਲੇ 10 ਸਾਲਾਂ ਤੋਂ ਪੰਥਕ ਜਥੇਬੰਦੀਆਂ ਵਾਰ-ਵਾਰ ਕਹਿ ਰਹੀਆਂ ਸੀ ਉਹ ਸਾਰਾ ਕੁਝ ਸੱਚ ਸਾਬਤ ਹੋਇਆ ਔਰ ਉਹ ਸੱਚ ਕੋਵੇ ਉਸ ਲੀਡਰਸ਼ਿਪ ਨੇ ਹਾਲ ਤੱਕ ਸਿਰ ਦੇ ਸਾਹਮਣੇ ਖੜੇ ਹੋ ਕੇ ਮੰਨਿਆ ਕਿ ਹਾਂ ਸਾਡੇ ਕੋਲ ਆ ਆ ਗਲਤੀਆਂ ਹੋਈਆਂ ਨੇ ਤੇ ਫਿਰ ਉਹਨਾਂ ਨੂੰ ਰੈਕਟੀਫਾਈ ਕਰਨਾ ਪਏ ਔਰ ਕਿਸੇ ਬੰਦੇ ਨੇ ਐਕਟ ਕੀਤਾ ਉਹ ਇਸ ਗਲਤ ਨੂੰ ਮੰਨ ਸਕਦਾ ਕਿ ਉਹ ਹੋ ਸਕਦਾ ਜਿਹੜੀ ਉਹਨਾਂ ਸੱਜਣ ਮਿਲਿਓਸ ਤੋਂ ਉਹ ਸੈਟੀਸਫਾਈ ਨਾ ਪਰ ਸਮੂਹਕ ਮੈਸੇਜ ਹੈ ਸਾਡੀ ਪੰਥਕ ਲੋਕਾਂ ਵੱਲੋਂ ਜਾਂ ਸਾਡੀ ਧਾਰਮਿਕ ਲੀਡਰਸ਼ਿਪ ਨੂੰ ਔਰ ਇੰਡੀਅਨ ਸਟੇਟ ਨੂੰ ਇਹ ਜਾਂਦਾ ਆ ਕਿ ਇਹੋ ਜਿਹੇ ਲੋਕ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਚਾਹੇ ਸਿੱਧੀ ਨਾ ਕਰਨ ਪਰ ਉਹਨਾਂ ਦੇ ਪੋਸਟਰ ਬਣਾਈ ਕਰਨਗੇ ਤਾਂ ਉਹਨਾਂ ਨੂੰ ਕਦੇ ਵੀ ਦੁਬਾਰਾ ਸਵਕਾਰ ਨਹੀਂ ਕਰੇਗਾ ਔਰ ਉਸ ਤਰੀਕੇ ਦੇ ਨਾਲ ਜਿਹੜੇ ਆ ਉਹ ਦੁਬਾਰਾ ਪੰਥ ਦੇ ਵਿੱਚ ਪੈਰ ਨਹੀਂ ਪਸਾਰ ਸਕਦੇ ਸੋ ਉਹ ਇੱਕ ਮੈਸੇਜ ਉਹ ਦਿੱਤਾ ਗਿਆ ਆ ਉਹਦੇ ਬਾਰੇ ਅੱਗੇ ਕੀ ਬਣਦਾ ਕੀ ਨਹੀਂ ਉਹ ਬਾਅਦ ਦੀ ਗੱਲ ਆ ਪਰ ਜਿਸ ਤਰੀਕੇ ਦੇ ਨਾਲ ਇੱਕ ਅਕਾਲੀ ਆਗੂ ਜਿਹਨੂੰ ਅਸੀਂ ਕਹਿ ਸਕਦੇ ਹਾਂ ਉਹਨਾਂ ਨੇ ਚੁਣਿਆ ਆ ਪਠਾਨਕੋਟ ਦਾ ਉਹਨਾਂ ਮਗਰੋਂ ਹਮਲਾ ਕਰਕੇ ਭਾਈ ਨਰੈ ਸਿੰਘ ਚੌੜੇ ਦੀ ਪੱਗ ਲਾਈ ਆ ਉਹਦੇ ਬਾਰੇ ਅਕਾਲ ਤਖਤ ਸਾਹਿਬ ਨੂੰ ਸਪਸ਼ਟ ਸਟੈਂਡ ਲੈਣਾ ਚਾਹੀਦਾ ਕਿਉਂਕਿ ਸਾਡੇ ਵਿੱਚ ਦੇਖਿਆ ਜਾਂਦਾ ਕਿ ਪਗ ਦੁਸ਼ਮਨ ਦੀ ਵੀ ਨਹੀਂ ਲਾਈ ਜਾਂਦੀ ਤੇ ਤੁਸੀਂ ਆਪਣੇ ਹੀ ਇੱਕ ਬੰਦੇ ਤੇ ਜਿਹਦੀ ਇੱਕ ਡਾਈਸੈਂਟ ਵਾਇਸ ਹੋਵੇ ਉਹਦੀ ਤੁਸੀਂ ਪਗ ਲਾਓ ਇਹ ਕਦੇ ਸਬਕਾਰ ਨਹੀਂ ਕੀਤਾ ਜਾਣਾ ਚਾਹੀਦਾ ਮਾਨ ਸਾਹਿਬ ਇਹ ਕਿਹਾ ਜਾ ਰਿਹਾ ਸੀਗਾ ਦਲ ਖਾਲਸਾ ਨਾਲ ਸੰਬੰਧਤ ਹੈ ਨਰਿੰਦਰ ਸਿੰਘ ਜੀ ਦੇਖੋ ਹਰ ਬੰਦਾ ਜਿਹੜਾ ਖਾਰਸਤਾਨੀ ਵਿਚਾਰਤਾਰਾ ਦੇ ਨਾਲ ਆ ਉਹ ਸਾਡਾ ਸੰਗੀ ਸਾਥੀ ਹੈ ਪਿਛਲੇ 40 ਸਾਲਾਂ ਤੋਂ ਸਾਡੇ ਨਾਲ ਆ ਰਿਹਾ ਭਾਜੀ ਕੌਰਪਾਲ ਮੇਰੇ ਨਾਲ ਖੜੇ ਨੇ ਮਾਨ ਸਾਹਿਬ ਖੜੇ ਨੇ ਇਹ ਲਗਾਤਾਰ ਇਹ ਜੇਲਾ ਵਿੱਚ ਇਕੱਠਿਆਂ ਕਟੀਆਂ ਨੇ ਸੰਘਰਸ਼ ਇਕੱਠਿਆਂ ਲੜਿਆ ਆ ਉਹ ਅਕਾਲ ਫੈਡਰੇਸ਼ਨ ਦੀ ਅਗਵਾਈ ਕਰ ਰਹੀ ਸੀ ਇਸ ਟਾਈਮ ਸਾਡੇ ਪ੍ਰੋਗਰਾਮਾਂ ਚ ਆਉਂਦੇ ਜਾਂਦੇ ਸੀਗੇ ਹੋਰ ਪ੍ਰੋਗਰਾਮਾਂ ਚ ਸਾਰਿਆਂ ਚ ਆਉਂਦੇ ਜਾਂਦੇ ਸੋ ਸਾਡੀ ਉਹਨਾਂ ਦੇ ਨਾਲ ਸਾਂਝ ਸੀ ਹੈ ਤੇ ਰਹੇਗੀ